ਆਪਾਂ ਗੁਰੂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਣੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਰ ਪੰਜ ਦਿਨ ਤੋਂ ਲਗਾਤਾਰ ਇੱਕ ਮਸਲਾ ਚੱਲ ਰਿਹਾ ਸੀ ਕਿ ਪੁਲਿਸ ਨੇ ਕੁਝ ਦੁਕਾਨਦਾਰਾਂ ਨਾਲ ਕਹਿੰਦੇ ਧੱਕਾ ਕਰ ਲਿਆ। ਉਹਨਾਂ ਚੋਂ ਇੱਕ ਕਾਕੇ ਦਾ ਨਾਂ ਗਗਨਾ ਸੀ, ਪਤਾ ਨਹੀਂ ਹੁਣ ਇੱਥੇ ਆਇਆ ਕਿ ਨਹੀਂ, ਮੈਨੂੰ ਨਹੀਂ ਪਤਾ। ਕਹਿੰਦੇ ਜੀ ਉਹਨਾਂ ਨਾਲ ਧੱਕਾ ਕੀਤਾ, ਕੁੱਟਮਾਰ ਕੀਤੀ, ਥਾਣੇ ਲੈ ਗਏ, ਉਹਨੂੰ ਨੰਗਾ ਕਰਕੇ ਪਟੇ ਮਾਰੇ, ਉਹਦੀ ਬੇਇੱਜ਼ਤੀ ਕੀਤੀ। ਮੇਰੇ ਵੀ ਮਨ ਨੂੰ ਬੜਾ ਇਸ ਗੱਲ ਦਾ ਦੁੱਖ ਲੱਗਿਆ ਵੀ ਦੇਖੋ ਆਪਾਂ ਸਾਰੇ ਧੀਆਂ ਪੁੱਤਾਂ ਵਾਲੇ ਆ, ਹਰੇਕ ਦੇ ਬੇਟੇ ਆ, ਹਰੇਕ ਦੇ ਧੀਆਂ, ਕਿਸੇ ਨਾਲ ਵੀ ਇਹੋ ਜਿਹੀ ਕੋਈ ਵੀ ਦੁਰਘਟਨਾ ਹੁੰਦੀ ਆ ਤਾਂ ਬੜਾ ਮਨ ਨੂੰ ਆਪਦੇ ਨੂੰ ਦੁੱਖ ਲੱਗਦਾ। ਦੋ ਦਿਨ ਬਾਅਦ ਮੈਨੂੰ ਪਤਾ ਲੱਗਿਆ ਵੀ ਇਹ ਕਹਾਣੀ ਐ ਚੱਲ ਰਹੀ ਹੈ ਤੇ ਮੈਂ ਸਾਰੀ ਇਨਫੋਰਮੇਸ਼ਨ ਆਪਣੇ ਡੀਐਸਪੀ ਸਾਹਿਬ ਤੋਂ ਲਈ ਵੀ ਕੀ ਮਸਲਾ ਜੀ, ਮੈਨੂੰ ਸਾਰੀ ਗੱਲ ਸਮਝਾਓ। ਉਹਨਾਂ ਨੇ ਮੈਨੂੰ ਸਾਰੀ ਗੱਲ ਦੱਸੀ। ਮੈਨੂੰ ਫਿਰ ਵੀ ਇਤਬਾਰ ਨਹੀਂ ਆਇਆ। ਮੈਂ ਫਿਰ ਥਾਣੇ ਵਾਲਿਆਂ ਨੂੰ ਇਹਨਾਂ ਨੂੰ ਬੁਲਾਇਆ। ਇਹਨਾਂ ਨੂੰ ਬੁਲਾ ਕੇ ਮੈਂ ਪੁੱਛਿਆ, ਆਪਣੇ ਚੌਂਕੀ ਦੇ ਇੰਚਾਰਜ ਆ ਸਰਦਾਰ ਗੁਰਤੇਜ ਸਿੰਘ, ਨਾਲ ਸਹਾਇਕ ਇੰਚਾਰਜ ਆ ਨਾ ਉਹਨਾਂ ਦਾ ਕੀ ਨਾਮ ਆ, ਸਰਦਾਰ ਦਲਬੀਰ ਸਿੰਘ, ਵੀ ਯਾਰ ਜੋ ਹੋ ਗਿਆ ਹੋ ਗਿਆ, ਚਾਹੇ ਤੁਹਾਥੋਂ ਗਲਤੀ ਹੋ ਗਈ, ਚਾਹੇ ਜੋ ਵੀ ਹੋ ਗਿਆ, ਮੈਨੂੰ ਗੱਲ ਅਸਲੀਅਤ ਦੱਸ ਦਿਓ। ਤੇ ਆਪਾਂ ਸਾਰੇ ਜਿੰਨੇ ਦੋਦੇ ਦੇ ਵਿੱਚ ਬੈਠੇ ਆ, ਆਪਣੇ ਵਾਸਤੇ ਬਾਬਾ ਜੀ ਧਿਆਨ ਦਾਸ ਜੀ ਤੋਂ ਉੱਤੇ ਕੋਈ ਮਤਲਬ ਕਿ ਏਦੂੰ ਵੱਡੀ ਕੋਈ ਮਾਨਤਾ ਹੈ ਨਹੀਂ। ਤੇ ਮੈਂ ਇਹ ਵੀ ਗੱਲ ਕਹੀ, ਮੈਂ ਕਿਹਾ ਜੀ ਜਿਹੜੀ ਗੱਲ ਕਹੋਗੇ, ਮੈਨੂੰ ਬਿਆਨ ਦਿਓਗੇ, ਸੋਚ ਸਮਝ ਕੇ ਦਿਓ ਵੀ ਜੇ ਕੱਲ੍ਹ ਨੂੰ ਡੇਰੇ ਜਾਣਾ ਪੈ ਗਿਆ ਤਾਂ ਮੈਂ ਲੈ ਕੇ ਜਾਊਂਗਾ, ਕਿਸੇ ਗੱਲ ਦੇ ਵਿੱਚ ਕੋਈ ਫਰਕ ਨਾ ਪੈ ਜਾਏ। ਦੋਨਾਂ ਜਣਿਆਂ ਨੇ, ਸਰਦਾਰ ਗੁਰਤੇਜ ਸਿੰਘ ਜੀ ਨੇ ਤੇ ਨਾਲ ਸਰਦਾਰ ਦਲਬੀਰ ਸਿੰਘ ਜੀ ਨੇ ਡੇਰੇ ਬੰਨੀ ਹੱਥ ਕਰਕੇ ਇਹ ਗੱਲ ਕਹੀ ਆ ਜਿਹੜੀ ਅੱਜ ਤੁਹਾਨੂੰ ਮੈਂ ਗੱਲ ਦੱਸਣ ਲੱਗਿਆ। ਸਰਦਾਰ ਦਲਬੀਰ ਸਿੰਘ ਕਹਿੰਦੇ ਜੀ ਮੈਂ ਜਾ ਰਿਹਾ ਸੀ, ਮੈਂ ਇਕੱਲਾ ਹੀ ਸੀ, ਪਟਾਕਾ ਮੇਰੀ ਕਾਰ ਤੇ ਸਿੱਟਿਆ, ਜਿੱਥੋਂ ਸਾਡੀ ਗੱਲ ਵਧੀ ਆ। ਸਿੱਟ ਕੌਣ ਗਿਆ? ਕਹਿੰਦੇ ਇਹ ਮੈਨੂੰ ਵੀ ਨਹੀਂ ਪਤਾ ਲੱਗਿਆ, ਮੇਰੀਆਂ ਅੱਖਾਂ ਮਿਚ ਗਈਆਂ। ਜਿਹੜਾ ਮੁੰਡਾ ਉੱਥੇ ਖੜਾ ਸੀ, ਕਹਿੰਦੇ ਉਹਨੂੰ ਮੈਂ ਫੜਿਆ ਤੇ ਮੈਂ ਥਾਣੇ ਲੈ ਆਇਆ। ਥਾਣੇ ਲਿਆ ਕੇ ਮੈਂ ਗੇਟ ਬੰਦ ਕਰ ਲਿਆ। ਇੱਕ ਅੱਧਾ ਲੱਪੜ ਮੈਥੋਂ ਕਹਿੰਦੇ ਵੱਜ ਵੀ ਗਿਆ। ਹਜੇ ਮੈਂ ਅੰਦਰ ਜਾ ਕੇ ਬੈਠਾ ਤੇ ਉਹਦੀ ਨਾਲ ਦੀ ਨਾਲ ਹੀ ਸਾਰੇ ਦੁਕਾਨਦਾਰ ਯੂਨੀਅਨ ਦੇ ਪ੍ਰਧਾਨ ਸਾਹਿਬ ਤੇ ਸ਼ਾਇਦ ਨਾਲ ਬੱਬੂ ਜੀ ਵੀ ਇੱਥੇ ਬੈਠੇ ਹੋਣੇ ਆ, ਇਹ ਦੋਨੇ ਜਣੇ ਕਹਿੰਦੇ ਗਏ ਤੇ ਪੰਜ ਮਿੰਟਾਂ ਬਾਅਦ ਹੀ ਉਸ ਬੱਚੇ ਨੂੰ ਮੇਰੇ ਕੋਲੋਂ ਵਾਪਸ ਲੈ ਆਏ ਵੀ ਚੱਲ ਯਾਰ ਜੇ ਕੋਈ ਹੋਊਗੀ ਤਾਂ ਮਿੱਟੀ ਪਾਓ। ਆਹ ਗੱਲ ਹੋਈ ਆ ਜੀ। ਕਹਿੰਦਾ ਇਦੂੰ ਉੱਤੇ ਕੋਈ ਗੱਲ ਹੋਈ ਹੋਵੇ, ਕੋਈ ਮੈਂ ਪਟਾ ਮਾਰਿਆ ਹੋਵੇ ਜਾਂ ਕੋਈ ਮੈਂ ਨੰਗਾ ਕੀਤਾ ਹੋਵੇ, ਤੇ ਮੈਂ ਚੱਲ ਕੇ ਕਹਿੰਦੇ ਧਿਆਨ ਦਾਸ ਬਾਬਾ ਜੀ ਦੀਆਂ ਸਮਾਧਾਂ ਤੇ ਜਾ ਕੇ ਸਹੁੰ ਪਾਉਣ ਨੂੰ ਤਿਆਰ। ਮੈਂ ਕਿਹਾ ਯਾਰ ਇਹ ਤਾਂ ਐਡੀ ਕੋਈ ਖਾਸ ਗੱਲ ਨਹੀਂ ਸੀ, ਜੇ ਕੋਈ ਹੋਈ ਵੀ ਸੀ ਤਾਂ ਚਲੋ ਆਪਾਂ ਬਹਿ ਕੇ ਆਪਸ ਵਿੱਚ ਨਿਬੇੜ ਲੈਂਦੇ, ਇਹ ਤਾਂ ਆਪਣੇ ਪਿੰਡ ਦਾ ਮਸਲਾ ਸੀ, ਕੋਈ ਵੱਡਾ ਤਾਂ ਹੈ ਨਹੀਂ ਸੀ, ਫਿਰ ਐਡਾ ਵੱਡਾ ਕਿਉਂ ਇਸ਼ੂ ਬਣਿਆ? ਉਹ ਕਹਿੰਦੇ ਜੀ ਇਹ ਵੀ ਗੱਲ ਸਾਰੀ ਹੋ ਨਿਬੜ ਗਈ ਸੀ, ਇਹਨਾਂ ਨੇ ਜਾ ਕੇ ਉਹਨੂੰ ਦਾਖਲ ਕਰਾਤਾ, ਜਾ ਕੇ ਪੁੱਛਿਆ ਕੀਤਾ, ਉਹ ਲੜਕਾ ਵੀ ਮੰਨ ਗਿਆ ਵੀ ਐਡੀ ਤਾਂ ਕੋਈ ਗੱਲ ਨਹੀਂ ਜੀ, ਆਹੀ ਗੱਲ ਹੋਈ ਸੀ, ਮੈਨੂੰ ਮੈਨੂੰ ਚਲੋ ਗੁੱਸਾ ਆਇਆ। ਤੇ ਇਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ ਯਾਰ, ਜੇ ਕੋਈ ਸਾਥੋਂ ਵੀ ਚਲੋ ਉਸ ਟਾਈਮ ਤੇ ਆਪਣੇ ਚੋਂ ਵੀ ਕੋਈ ਹੁੰਦਾ, ਆਪਣੀ ਕਾਰ ਤੇ ਵੀ ਕੋਈ ਪਟਾਕਾ ਸਿੱਟਦਾ ਤਾਂ ਹੋ ਸਕਦਾ ਆਪਾਂ ਵੀ ਲੜ ਪੈਂਦੇ। ਉਹ ਕਹਿੰਦੇ ਚੱਲ ਕੋਈ ਗੱਲ ਨਹੀਂ, ਸਾਥੋਂ ਹੋ ਗਈ, ਅਸੀਂ ਆ ਕੇ ਸੌਰੀ ਫੀਲ ਕਰਾਂਗੇ ਤੇਰੇ ਕੋਲੋਂ। ਸਰਦਾਰ ਦਲਬੀਰ ਸਿੰਘ ਨੇ ਤੇ ਆਪਣਾ ਗੁਰਤੇਜ ਸਿੰਘ ਨੇ ਕਿਹਾ ਵੀ ਚਲੋ ਸਾਥੋਂ ਇਹ ਗਲਤੀ ਹੋਈ ਹੈ ਵੀ ਤੇਰੇ ਇੱਕ ਅਸੀਂ ਲੱਪੜ ਮਾਰ ਬੈਠੇ। ਕਹਿੰਦੇ ਮੈਂ ਇਸ ਗੱਲ ਦੀ ਵੀ ਸੌਰੀ ਫੀਲ ਕਰੂੰਗਾ। ਗੱਲ ਹੋ ਨਿਬੜ ਗਈ, ਸਾਰਾ ਕੁਝ ਠੀਕ ਹੋ ਗਿਆ, ਬੱਚਾ ਆਪਦੇ ਘਰਾਂ ਚਲਾ ਗਿਆ, ਸਾਰਾ ਕੁਝ ਓਕੇ ਹੋ ਗਿਆ। ਅਗਲੇ ਦਿਨ ਕੁਝ ਸਿਆਸੀ ਸ਼ਰਾਰਤੀ ਅਨਸਰਾਂ ਨੇ ਇੱਥੋਂ ਜਿਹੜੇ ਆਪਣੇ ਦੋਦੇ ਦੇ ਹੀ ਆ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਤੁਸੀਂ ਵੀਡੀਓ 'ਚ ਵੀ ਦੇਖਿਆ ਹੋਣਾ, ਬਹੁਤ ਮੰਦਾ ਚੰਗਾ ਵੀ ਬੋਲੇ, ਸਰਕਾਰ ਨੂੰ ਵੀ ਮੰਦਾ ਚੰਗਾ ਬੋਲੇ, ਮੇਨ ਲੀਡਰ ਕਹਿ ਕੇ ਗੱਲ ਕਰਦੇ ਸੀ, ਉਹਦੇ 'ਚ ਮੈਂ ਵੀ ਵਿੱਚ ਹੀ ਆ ਗਿਆ, ਜਦ ਕਿ ਮੇਰੇ ਪ੍ਰੇਸਤਿਆਂ ਨੂੰ ਵੀ ਨਹੀਂ ਪਤਾ ਵੀ ਗੱਲ ਕੀ ਹੋਈ। ਉਹ ਤਾਂ ਮੈਂ ਬਾਅਦ ਫਿਰ ਸਾਰੀ ਜਦੋਂ ਗੱਲ ਮੇਰੇ ਤੇ ਹੀ ਆ ਗਈ ਫਿਰ ਮੈਂ ਸਾਰੀ ਛਾਣਬੀਣ ਕੀਤੀ। ਜਦੋਂ ਗੱਲ ਸਾਰੀ ਹੋ ਨਿਬੜੀ ਫਿਰ ਫਿਰ ਕਹਿੰਦੇ ਚੱਕ ਕੇ ਧਰਨਾ ਲਾਤਾ, ਉਹ ਬੱਚੇ ਨੂੰ ਫੇਰ ਦਾਖਲ ਕਰਾਤਾ। ਮਤਲਬ ਕਿ ਵਾਰੀ-ਵਾਰੀ ਉਸ ਨੂੰ ਤੂਲ ਦੇ ਰਹੇ ਸੀ ਵੀ ਕਿਵੇਂ ਨਾ ਕਿਵੇਂ ਸਾਨੂੰ ਕੋਈ ਨਾ ਕੋਈ ਪਲੇਟਫਾਰਮ ਮਿਲੇ ਸਰਕਾਰ ਦੇ ਅਗੇਂਸਟ ਤੇ ਡਿੰਪੀ ਦੇ ਅਗੇਂਸਟ ਕੋਈ ਗੱਲ ਕਰਨ ਨੂੰ ਸਾਨੂੰ ਮਿਲੇ ਤੇ ਅਸੀਂ ਇਸ ਪਲੇਟਫਾਰਮ ਨੂੰ ਵੱਡਾ ਮੁੱਦਾ ਬਣਾ ਕੇ ਪੂਰੇ ਗਿੱਦੜਬਾਹੇ 'ਚ ਲੈ ਕੇ ਜਾਈਏ ਵੀ ਇਹ ਬਹੁਤ ਧੱਕਾ ਕਰ ਰਹੇ। ਅਸਲ ਕਹਾਣੀ ਆਹ ਸੀ।
ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹਣਾ। ਦੇਖੋ, ਤੁਸੀਂ ਸਾਰੇ ਦੋਦੇ ਵਾਲੇ ਬੈਠੇ ਹੋ, ਤੁਹਾਡੇ ਮੂੰਹ ਤੇ ਕੀਤੀ ਵਡਿਆਈ ਹੁੰਦੀ ਆ। ਮੈਂ ਹਰੇਕ ਥਾਂ ਤੇ ਇੱਕੋ ਹੀ ਗੱਲ ਕਹਿਣਾ, ਇਸ ਹਲਕੇ ਦੇ ਬਵੰਜਾ ਪਿੰਡ ਆ ਜੀ, ਬਵੰਜਾ ਪਿੰਡਾਂ ਦੇ ਵਿੱਚੋਂ ਅਗਰ ਸਭ ਤੋਂ ਸ਼ਰੀਫ, ਸਭ ਤੋਂ ਨਰਮ, ਕਦੇ ਕੋਈ ਲੜਾਈ ਝਗੜਾ ਨਹੀਂ, ਕਦੇ ਕੋਈ ਜਿੱਦਬਾਜ਼ੀ ਨਹੀਂ, ਕਦੇ ਕੋਈ ਪਾਰਟੀਬਾਜ਼ੀ ਨਹੀਂ, ਤਾਂ ਉਹ ਆਪਣਾ ਪਿੰਡ ਆ। ਇੱਥੇ ਕਦੇ ਕੋਈ ਉਨੀ ਇੱਕੀ ਗੱਲ ਨਹੀਂ ਹੋਈ। ਜੇ ਕੋਈ ਹੁੰਦੀ ਆ ਤਾਂ ਆਪਸ ਵਿੱਚ ਸਾਰੇ ਬਹਿ ਕੇ ਨਿਬੇੜ ਲੈਂਦੇ ਆ। ਇੰਨੇ ਆਪਣੇ ਇਲੈਕਸ਼ਨ ਹੋਏ ਆ, ਆਰਾਮ ਨਾਲ ਬਹਿ ਕੇ ਇੱਕੋ ਪੋਲਿੰਗ ਤੇ ਆਪਾਂ ਸਾਰੇ ਵੋਟਾਂ ਪਾ ਲੈਂਦੇ ਆ, ਚਾਹੇ ਕੋਈ ਜਿਹੜਾ ਜਿਹਨੂੰ ਮਰਜ਼ੀ ਪਾ ਦੇ, ਉਦੋਂ ਬਾਅਦ ਸਾਰੇ ਉਵੇਂ ਹੀ ਫੇਰ ਵਰਤਦੇ ਆ। ਤੇ ਜਿਹੜੇ ਇਹ ਸ਼ਰਾਰਤੀ ਅਨਸਰ ਆ, ਇਹ ਨਹੀਂ ਚਾਹੁੰਦੇ ਵੀ ਆਪਣੀ ਸ਼ਾਂਤੀ ਬਣੀ ਰਵੇ, ਇਸ ਆਪਣੇ ਆਪਣੇ ਨਗਰ ਦਾ ਇਵੇਂ ਜਿਵੇਂ ਸੁਖਮਾ ਮਾਹੌਲ ਬਣਿਆ ਰਵੇ। ਕਿਸੇ ਕਿਸੇ ਦੀ ਆਦਤ ਹੁੰਦੀ ਹੈ ਨਾ, ਕਿਸੇ ਪਾਰਟੀ ਵਾਲਿਆਂ ਦੀ, ਕਿਸੇ ਲੀਡਰਾਂ ਦੀ, ਵੀ ਕਿਵੇਂ ਨਾ ਕਿਵੇਂ ਆਪਾਂ ਤੀਲੀ ਲਾਈ ਚੱਲੋ, ਲਾਈ ਚੱਲੋ, ਲਾਈ ਚੱਲੋ, ਵੀ ਕੋਈ ਨਾ ਕੋਈ ਤਾਂ ਪਾੜ ਕੇ ਤੇ ਰਾਜ ਕਰੋ। ਹੁਣ ਜੇ ਅਸੀਂ ਕੋਈ ਪਾਰਟੀ ਬਾਜੀ ਨਾਲ ਕੋਈ ਇਹ ਕੰਮ ਕਰਨਾ ਹੁੰਦਾ, ਕੋਈ ਸਾਡੇ ਹਿਸਾਬ ਨਾਲ ਕੋਈ ਪਰਚਾ ਹੋਇਆ ਹੁੰਦਾ ਜਾਂ ਕੋਈ ਉਨੀ ਇੱਕੀ ਗੱਲ ਕਰਦੀ, ਤਾਂ ਮੇਰੇ ਸਾਹਮਣੇ ਕਾਕਾ ਜੀ ਬੈਠੇ ਆ, ਸੋਨੂ ਜੀ, ਕੋਈ ਰੈਲੀ ਲਾ ਲਓ, ਕੋਈ ਤੁਸੀਂ ਛੋਟੇ ਤੋਂ ਛੋਟਾ ਜਲਸਾ ਲਾ ਲਓ, ਕੋਈ ਆਪਣਾ ਡੋਰ ਟੂ ਡੋਰ ਲਾ ਲਓ, ਕੋਈ ਐਸਾ ਨਹੀਂ ਹੋਣਾ ਜਿਹਦੇ ਚ ਸੋਨੂ ਨਾ ਹੋਵੇ। ਔਰ ਸਭ ਤੋਂ ਅੱਗੇ ਲਾ ਕੇ ਨਾਰੇ ਲਾਏ ਆ, ਪੂਰੀ ਠੋਕ ਕੇ ਤੁਸੀਂ ਮਦਦ ਕੀਤੀ ਆ। ਤੇ ਇੱਕ ਨੰਬਰ ਤੇ ਇਹ ਭਾਈ ਸਾਹਿਬ ਦਾ ਨਾਂ ਪਾਇਆ ਪਿਆ, ਜੇ ਮੈਂ ਪਾਉਣਾ ਹੁੰਦਾ ਤਾਂ ਇਹਦਾ ਨਾਂ ਪੈਣ ਦਿੰਦਾ? ਬਹਿ ਜਾਓ ਬੇਟਾ। ਮਤਲਬ ਕਿ ਪਾਰਟੀ ਬਾਜੀ ਦਾ ਨਹੀਂ ਕੁਛ ਹੋਇਆ, ਠੀਕ ਆ। ਆਪਸ ਵਿੱਚ ਦੁਕਾਨਦਾਰਾਂ ਦਾ ਤੇ ਪੁਲਿਸ ਦਾ ਉਲਝਾ ਸੀ, ਉਹ ਸਿਆਣੇ ਬੰਦਿਆਂ ਨੇ ਵਿੱਚ ਪੈ ਕੇ ਨਿਬੇੜਤਾ ਸੀ। ਔਰ ਉਸ ਫੈਸਲੇ ਨੂੰ ਮੈਂ ਡਾਇਰੈਕਟ ਆਖੂੰਗਾ ਕਿ ਕਾਂਗਰਸ ਪਾਰਟੀ ਤੋਂ ਉਹ ਉਹ ਜਿਹੜਾ ਫੈਸਲਾ ਸੀ ਨਾ ਜੀ, ਉਹ ਇਹਨਾਂ ਤੋਂ ਹਜਮ ਨਹੀਂ ਹੋਇਆ। ਆਦਤ ਜੋ ਬਣੀ ਹੈਗਾ ਆਪਾਂ ਤੂਲ ਦੇਣ ਦੀ, ਇਹਨਾਂ ਦੀ ਆਪਦੀ ਪਾਰਟੀ ਦੇ ਬੰਦੇ ਅਨੇਕ ਬਰਾੜ ਬਦੀਰ ਵਾਲੇ, ਕੱਲ ਤੁਸੀਂ ਉਹਨਾਂ ਦੀ ਵੀਡੀਓ ਦੇਖੀ ਹੋਣੀ ਆ, ਉਹ ਆਪ ਕਹੀ ਜਾਂਦਾ, ਕਹਿੰਦਾ ਯਾਰ ਬੜੀ ਅਜੀਬ ਗੱਲ ਆ, ਕੋਈ ਗੱਲ ਨਹੀਂ ਬਾਤ ਨਹੀਂ, ਚੱਕ ਚਕਾ ਕੇ ਐਵੇਂ ਧਰਨਾ ਲਾਤਾ ਤੁਸੀਂ। ਕਿਉਂ ਤੁਸੀਂ ਇਹਨਾਂ ਗੱਲਾਂ ਤੇ ਮਤਲਬ ਸਿਆਸੀ ਰੋਟੀਆਂ ਕਿਉਂ ਸੇਕਦੇ ਹੋ? ਇਸ ਗੱਲ ਨੂੰ ਠੰਡਾ ਪਾਓ। ਕਿਉਂ ਲੋਕਾਂ ਦੇ ਪਰਚੇ ਦਰਜ ਕਰਾਉਣੇ ਹੋ, ਆਪ ਤੁਸੀਂ ਭੱਜ ਜਾਂਦੇ ਹੋ? ਉਹਨੇ ਵੀ ਇਸ ਗੱਲ ਦਾ ਖੰਡਨ ਕੀਤਾ ਕੱਲ ਆਪਦੀ ਵੀਡੀਓ ਦੇ ਵਿੱਚ। ਇੱਕ ਮੈਂ ਵੀਡੀਓ ਕੱਲ ਬਾਈਟ ਦੇ ਰਹੇ ਸੀ ਬੀਬਾ ਜੀ ਆਪਣਾ ਅੰਮ੍ਰਿਤਾ ਵੜਿੰਗ, ਉਹ ਮੈਂ ਕੀ ਨਾਮ ਮੁੰਡੇ ਦਾ, ਰਾਜਦੀਪ, ਰਾਜਦੀਪ ਆ ਇੱਕ ਪ੍ਰੈਸ ਵਾਲਾ, ਉਹਦੇ ਕੋਲੇ। ਮੈਂ ਹੈਰਾਨ ਆ ਯਾਰ ਵੀ ਵੜਿੰਗ ਸਾਹਿਬ ਤਾਂ ਆਪਾਂ ਨੂੰ ਪਤਾ ਹੀ ਆ ਵੀ ਗੱਲ ਗੱਲ ਤੇ ਉਹਨਾਂ ਨੇ ਤਾਂ ਝੂਠ ਮਾਰਨਾ, ਇਹ ਵੀ ਉਸੇ ਰਾਹ ਤੇ ਚੱਲ ਪਈ ਮਗਰ। ਉਦੋਂ ਵੀ ਮਤਲਬ ਕਿ ਇੱਕ ਪਲਾਂਗ ਅੱਗੇ, ਗੱਲ ਠੰਡੀ ਤਾਂ ਕੀ ਪਾਉਣੀ ਆ, ਉਹਨੂੰ ਹੋਰ ਬਲਦੇ ਤੇ ਤੇਲ ਪਾਈ ਜਾਂਦੇ ਆ। ਕਹਿੰਦੇ ਜੀ ਵੜਿੰਗ ਸਾਹਿਬ ਨੇ ਕਦੇ ਇਹੋ ਜਿਹਾ ਧੱਕਾ ਨਹੀਂ ਕੀਤਾ, ਕਦੇ ਇੱਕ ਵੀ ਪਰਚਾ ਦਰਜ ਕਰਾਇਆ ਹੋਵੇ ਮੈਨੂੰ ਦਿਖਾ ਦਿਓ, ਕਦੇ ਕੋਈ ਉੱਨੀ ਇੱਕੀ ਕੀਤੀ ਹੋਵੇ। ਆ ਦੇਖੋ ਜੀ ਹੁਣ ਸਰਕਾਰਾਂ ਕੀ ਕਰ ਰਹੀਆਂ। ਤੇ ਮੈਂ ਆ ਬੀਬਾ ਜੀ ਨੂੰ ਦੱਸਣਾ ਚਾਹਣਾ ਵੀ ਆ ਮੈਨੂੰ ਭੱਜੇ ਆਉਂਦੇ ਨੂੰ ਸਤਾਰਾਂ ਐਫ ਆਈ ਆਰਾਂ ਤਾਂ ਮੈਂ ਇਕੱਠੀਆਂ ਕਰ ਲਈਆਂ ਸੀ, ਹਜੇ ਹੋਰ ਹੋਣਗੀਆਂ ਜਿਨ੍ਹਾਂ ਦਾ ਮੈਨੂੰ ਪਤਾ ਨਹੀਂ ਲੱਗਿਆ। ਇਹ ਜਿਹੜੀਆਂ ਭਾਈ ਸਾਹਿਬ ਦੀ ਮਿਹਰਬਾਨੀ ਹੋਈ ਆ, ਦੇਖੋ ਲਓ ਜੀ, ਤੇ ਸਾਰੀਆਂ ਨਜਾਇਜ਼, ਇੱਕ ਵੀ ਐਫ ਆਈ ਆਰ ਸਹੀ ਹੋਈ ਹੋਵੇ ਮੈਨੂੰ ਜੋ ਮਰਜ਼ੀ ਸਜ਼ਾ ਲਾ ਦੇ। ਇਹਦੇ 'ਚ ਇੱਕ ਤਾਂ ਸਾਡੇ ਐਡਵੋਕੇਟ ਸਾਹਿਬ ਆ, ਅਕਸਰ ਤੁਸੀਂ ਦੇਖਦੇ ਹੋਵੋਗੇ ਨਰੈਣ ਆਪਣਾ ਸਿੰਗਲਾ ਜੀ, ਇੱਕ ਐਡਵੋਕੇਟ ਆ ਮਾਨ ਸਾਹਿਬ ਸਰਦਾਰ ਆਪਣਾ ਸਿਕੰਦਰ ਸਿੰਘ ਮਾਨ ਸਾਹਿਬ, ਉਹਨਾਂ ਤੇ ਐਫ ਆਈ ਆਰ। ਇੱਕ ਫਿਰ ਐਡਵੋਕੇਟ ਆਪਣਾ ਹੈਗੇ ਜੀ ਵਿਕਾਸ ਲੂਥਰਾ ਜੀ, ਉਹਨਾਂ ਤੇ ਕਰਪਸ਼ਨ ਦਾ ਕੇਸ। ਫਿਰ ਸਰਦਾਰ ਰਣਜੀਤ ਸਿੰਘ ਗਿੱਲ ਆਪਣੇ ਗੁਰੂਸਰ ਵਾਲੇ ਪੱਤਰਕਾਰ ਆ, ਇਹ ਮੇਰੇ ਖਿਲਾਫ ਵੀ ਖਬਰਾਂ ਲਾ ਦਿੰਦੇ ਆ, ਪਰ ਇਹਦਾ ਮਤਲਬ ਇਹ ਤਾਂ ਨਹੀਂ ਵੀ ਉਹਨਾਂ ਤੇ ਪਰਚੇ ਦਰਜ ਕਰਾ ਦਿਓ ਉਹ ਤੇ ਵੀ। ਫਿਰ ਅਗਲੀ ਗੱਲ, ਇੱਕ ਸੰਦੀਪ ਬਿੱਟੂ ਆ ਜੀ ਐਮਸੀ, ਉਹਨੇ ਇਹ ਗਲਤੀ ਕਰ ਲਈ, ਕਿਤੇ ਇਹ ਉੱਥੇ ਗਏ ਸੀ, ਇਹਨਾਂ ਨੂੰ ਇਹ ਪੁੱਛ ਲਿਆ ਵੀ ਆ ਮੇਰੀ ਗਲੀ ਵੀ ਬਣਾ ਦਿਓ ਜੀ, ਇਹ ਕਦੋਂ ਬਣਾਓਗੇ, ਮੈਂ ਤਾਂ ਭਰਤ ਭੁਰਤ ਵੀ ਪਾਈ ਬੈਠਾ, ਭਰਤ ਖੁਰੀ ਜਾਂਦੀ ਆ। ਤੂੰ ਕਹਿੰਦੇ ਕੌਣ ਹੁੰਦਾ ਵੀ ਮੈਨੂੰ ਇਹ ਪੁੱਛਣ ਵਾਲਾ, ਤੂੰ ਕਹਿੰਦੇ ਅਕਾਲੀ ਦਲ ਦਾ ਆਪਣਾ ਐਮਸੀ ਆ ਤੇ ਤੂੰ ਨਹੀਂ ਮੈਨੂੰ ਪੁੱਛ ਸਕਦਾ। ਉਦੋਂ ਅਕਾਲੀ ਦਲ ਦੇ ਵਿੱਚ ਸੀ ਉਹ। ਇਹ ਕਹਿੰਦਾ ਚੰਗਾ ਜੀ ਗਲਤੀ ਹੋ ਗਈ। ਅਗਲੇ ਦਿਨ ਉਹਦੇ ਤੇ ਪਰਚਾ ਦਰਜ ਕਰਤਾ, ਪੁਲਿਸ ਉਹਨੂੰ ਚੱਕ ਕੇ ਲੈ ਗਈ, ਸੁਨੇਹਾ ਭੇਜਿਆ ਵੀ ਉਹਨੂੰ ਕਹਦੇ ਬੰਦੇ ਦਾ ਪੁੱਤ ਬਣ ਕੇ ਨੰਗੇ ਪੈਰੀ ਮੇਰੇ ਕੋਲੇ ਘਰੇ ਚੱਲ ਕੇ ਆ ਜੇ, ਤੇ ਨਹੀਂ ਕੱਲ ਨੂੰ ਤੇਰੇ ਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਊ। ਇਹ ਵੀ ਰਿਕਾਰਡਿੰਗ ਵਾਇਰਲ ਹੋਈ ਸੀ, ਸ਼ਾਇਦ ਤੁਸੀਂ ਇਹ ਰਿਕਾਰਡਿੰਗ ਆਪਣਾ ਸੁਣੀ ਹੋਵੇ। ਤੇ ਜਿਹਨੂੰ ਬੀਬਾ ਜੀ ਕਹਿ ਰਹੇ ਆ ਵੀ ਅਸੀਂ ਤਾਂ ਕਿਸੇ ਦਾ ਕੁਝ ਕੀਤਾ ਹੀ ਨਹੀਂ, ਅਸੀਂ ਤਾਂ ਕਦੇ ਇਹੋ ਜਿਹਾ ਕੁਝ ਹੀ ਨਹੀਂ ਕੀਤਾ। ਦੂਜੀ ਆ ਦੂਜੀ ਡਿਟੇਲ ਪਈ ਆ। ਆ ਦੋਨੇ ਭਰਾ ਸੀ ਬੈਠੇ, ਨੌ ਪਰਚੇ ਸਾਡੇ ਤੇ ਦਰਜ ਸੀ। ਆ ਡਿਟੇਲ ਲੈ ਲਓ।
ਪਤਾ ਜੀ, ਤੁਹਾਨੂੰ ਤਾਂ ਮਿਲਣ ਵੀ ਨਹੀਂ ਦਿੰਦਾ।
ਤੇ ਜਿਹੜੇ ਕਹਿੰਦੇ ਸੀ ਜੀ ਅਸੀਂ ਕੁਝ ਕੀਤਾ ਹੀ ਨਹੀਂ, ਤੇ ਨੌਵਾਂ ਦੇ ਨੌ ਪਰਚਿਆਂ ਚੋਂ ਬਰੀ ਹੋਏ ਆ। ਸਾਰਿਆਂ ਨੇ ਬਿਆਨ ਇਹ ਦਿੱਤੇ ਆ ਕਿ ਸਿਆਸੀ ਦਬਾਅ ਦੇ ਕਾਰਨ ਇਹ ਸਾਨੂੰ ਕਰਾਉਣਾ ਪਿਆ ਜੀ, ਹੋਰ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਈ। ਔਰ ਬਾਹਲੀ ਗੱਲ ਤਾਂ ਕੀ ਆ ਜੀ, ਜਿਹੜਾ ਸਭ ਤੋਂ ਪਹਿਲਾ ਪਰਚਾ ਮੇਰੇ ਤੇ ਆਪਣਾ ਹੋਇਆ ਸੀ ਨਾ, ਤੁਸੀਂ ਵੀ ਹੱਸੋਗੇ, ਮੋਟਰਸਾਈਕਲ ਚੋਰੀ ਦਾ ਹੋਇਆ ਸੀ ਵੀ ਡਿੰਪੀ ਨੇ ਮੋਟਰਸਾਈਕਲ ਚੋਰੀ ਕਰ ਲਿਆ। ਮੈਂ ਕਿਹਾ ਯਾਰ ਕੋਈ ਚੱਜ ਦਾ ਤਾਂ ਕਰ ਦਿੰਦਾ ਗੁਰੂਆ, ਕੋਈ ਬੱਸ ਦਾ ਕਰਨ ਦਾ ਤਾਂ ਚੱਲ ਫੇਰ ਵੀ ਮੰਨ ਲੈਂਦੇ, ਮੋਟਰਸਾਈਕਲ ਚੋਰੀ ਦਾ ਹੀ ਪਰਚਾ ਦਰਜ ਕਰਾਤਾ। ਮਤਲਬ ਕਿ ਇਹੋ ਜਿਹੀਆਂ ਹਰਕਤਾਂ ਤੁਸੀਂ ਕਰਕੇ ਕੀ ਪਬਲਿਕ ਨੂੰ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂ ਲੋਕਾਂ ਦੇ ਵਿੱਚ ਦਫਾੜ ਪਾਉਣੇ ਹੋ? ਅਮਨ ਸ਼ਾਂਤੀ ਨਾਲ ਆਪਣਾ ਗਿੱਦੜਬਾਹਾ ਚੱਲ ਰਿਹਾ, ਕਿਤੇ ਕੋਈ ਰੌਲਾ ਨਹੀਂ, ਕਿਤੇ ਕੋਈ ਰੱਫਾ ਨਹੀਂ। ਇੱਕ ਗੱਲ ਤੁਹਾਨੂੰ ਮੈਂ ਵਿਸ਼ਵਾਸ ਦਿਵਾਉਣਾ ਕਿ ਦੇਖੋ, ਮੈਨੂੰ ਤੁਸੀਂ ਸਾਰਿਆਂ ਨੇ ਬੜੇ ਮਾਣ ਨਾਲ ਚੁਣਿਆ, ਔਰ ਜਦੋਂ ਕੋਈ ਵੀ ਬੰਦਾ ਚੁਣਿਆ ਜਾਵੇ, ਕੋਈ ਐਮਐਲਏ ਬਣ ਜੇ, ਕੋਈ ਐਮਪੀ ਬਣ ਜੇ, ਉਹ ਕਿਸੇ ਵੀ ਰੁਤਬੇ ਤੇ ਪਹੁੰਚ ਜੇ, ਚਾਹੇ ਕੋਈ ਸਰਪੰਚ ਬਣ ਜੇ, ਉਦੋਂ ਬਾਅਦ ਉਹ ਇੱਕ ਪਾਰਟੀ ਦਾ ਨਹੀਂ ਰਹਿ ਜਾਂਦਾ, ਉਹ ਸਾਰਿਆਂ ਦਾ ਬਣ ਜਾਂਦਾ। ਅਗਰ ਕਿਸੇ ਬੰਦੇ ਨਾਲ ਕੋਈ ਵੀ ਧੱਕਾ ਹੁੰਦਾ, ਕਿਸੇ ਕਿਸਮ ਦਾ ਕੋਈ ਧੱਕਾ ਹੁੰਦਾ, ਚਾਹੇ ਉਹ ਕਾਂਗਰਸ ਪਾਰਟੀ ਚ ਆ, ਚਾਹੇ ਉਹ ਬੀਜੇਪੀ ਚ ਆ, ਚਾਹੇ ਉਹ ਅਕਾਲੀ ਦਲ ਚ ਆ, ਚਾਹੇ ਉਹ ਆਮ ਆਦਮੀ ਪਾਰਟੀ ਚ ਆ, ਮੇਰੀ ਇਹ ਡਿਊਟੀ ਬਣਦੀ ਆ ਉਹਦੇ ਨਾਲ ਖੜਨ ਦੀ, ਉਹਨੂੰ ਇਨਸਾਫ ਦਿਵਾਉਣ ਦੀ। ਇਹ ਧਰਨਾ ਪ੍ਰਦਰਸ਼ਨ ਕਿਸੇ ਚੀਜ਼ ਦਾ ਹੱਲ ਨਹੀਂ। ਅਗਰ ਕੋਈ ਪੁਲਿਸ ਗਲਤੀ ਕਰੂਗੀ, ਕੋਈ ਹੋਰ ਬੰਦਾ ਗਲਤੀ ਕਰੂਗਾ, ਕੋਈ ਆਪਣੀ ਐਡਮਿਨਿਸਟ੍ਰੇਸ਼ਨ ਗਲਤੀ ਕਰੂਗੀ, ਤਾਂ ਮੈਂ ਤੁਹਾਡੇ ਨਾਲ ਖੜੂੰਗਾ ਆ ਕੇ। ਔਰ ਮੈਂ ਇਹ ਆਹ ਗੱਲ ਭਰੀ ਪੰਚਾਇਤ ਦੇ ਵਿੱਚ ਕਹਿ ਕੇ ਜਾਣਾ, ਪਰ ਬਿਨਾਂ ਮਤਲਬ ਤੋਂ ਐਲੀਗੇਸ਼ਨ ਲਾ ਕੇ ਚੰਗੇ ਭਲੇ ਬੰਦਿਆਂ ਦਾ ਕੰਮ ਕਰਦਿਆਂ ਦਾ ਮੋਰਲ ਨਾ ਸੁੱਟੋ, ਇਹ ਚੀਜ਼ ਬਰਦਾਸ਼ਤ ਨਹੀਂ ਹੋਣੀ। ਔਰ ਮੈਂ ਤੁਹਾਨੂੰ ਤੁਹਾਡੇ ਇਸ ਮਾਧਿਅਮ ਰਾਹੀਂ ਮੈਂ ਦੱਸਣਾ ਚਾਹਣਾ ਕਿ ਇਹ ਸ਼ਰਾਰਤਾਂ ਤੋਂ ਬਾਜ਼ ਆ ਜਾਓ, ਨਹੀਂ ਫਿਰ ਸਾਨੂੰ ਵੀ ਵੜਿੰਗ ਸਾਹਿਬ ਵਾਲੇ ਹਥਿਆਰ ਚੱਕਣੇ ਆਉਂਦੇ ਆ। ਜੇ ਕੋਈ ਇਹੋ ਜਿਹੀ ਉੱਨੀ ਇੱਕੀ ਕਰਨ ਦੀ ਤੁਸੀਂ ਕੋਸ਼ਿਸ਼ ਕੀਤੀ, ਫਿਰ ਸਾਥੋਂ ਬੁਰਾ ਕੋਈ। ਹਾਂ, ਜੇ ਕੋਈ ਗੱਲ ਆ, ਕੋਈ ਗਲਤੀ ਕਰਦਾ, ਮੈਂ ਨਾਲ ਖੜ੍ਹਾ। ਔਰ ਉਸ ਬੱਚੇ ਤੋਂ ਜਿਹੜੀ ਸਰਦਾਰ ਦਲਬੀਰ ਸਿੰਘ ਤੋਂ ਇੱਕ ਛੋਟੀ ਜਿਹੀ ਗਲਤੀ ਹੋਈ ਆ, ਉਹ ਆਪਣੇ ਤੋਂ ਵੀ ਹੋ ਹੋ ਸਕਦੀ ਆ, ਕਿਉਂਕਿ ਇੱਕ ਸੈਕਿੰਡ ਦੀ ਗੱਲ ਹੁੰਦੀ ਆ ਉਹ ਜਿਹੜੀ ਹੋਈ ਆ, ਕੋਈ ਇਹ ਨਹੀਂ ਵੀ ਆਪਾਂ ਮੱਥ ਕੇ ਕੀਤੀ ਆ। ਔਰ ਉਸ ਗੱਲ ਦਾ ਉਹ ਸੌਰੀ ਫੀਲ ਕਰਨ ਨੂੰ ਤਿਆਰ ਸੀ ਸਾਰੀ ਚੌਂਕੀ ਵੀ ਯਾਰ ਬਾਈ ਚਾਂਸ ਹੋ ਗਿਆ, ਤੇ ਉਸ ਗੱਲ ਨੂੰ ਇੰਨਾ ਤੂਲ ਦੇਣਾ ਇਹ ਕੋਈ ਬਹੁਤੀ ਵਧੀਆ ਗੱਲ ਨਹੀਂ। ਮੈਂ ਵੀ ਉਸ ਤੋਂ ਗਗਨ ਤੋਂ ਇਸ ਗੱਲ ਦੀ ਇੱਥੋਂ ਦਾ ਐਮਐਲਏ ਹੋਣ ਦੇ ਨਾਤੇ ਮੈਂ ਸੌਰੀ ਫੀਲ ਕਰਦਾ, ਕਿਉਂਕਿ ਐਡਮਿਨਿਸਟ੍ਰੇਸ਼ਨ ਮੇਰੀ ਆ। ਇਸ ਵੇਲੇ ਪੁਲਿਸ ਜੇ ਕੋਈ ਇੱਥੇ ਲੱਗੀ ਵੀ ਆ ਤਾਂ ਉਹ ਮੇਰੀ ਲਵਾਈ ਵੀ ਆ, ਕੋਈ ਤੁਹਾਡੇ ਤਹਿਸੀਲਦਾਰ ਐਸਡੀਐਮ ਲੱਗਿਆ ਹੋਇਆ ਉਹ ਮੇਰਾ ਲਵਾਇਆ ਹੋਇਆ। ਅਗਰ ਉਹ ਗਲਤੀ ਕਰਦੇ ਆ ਮੇਰੀ ਵੀ ਓਡੀ ਜ਼ਿੰਮੇਵਾਰੀ ਬਣਦੀ ਆ, ਉਸ ਗੱਲ ਦੀ ਮੈਂ ਵੀ ਗਲਤੀ ਮੰਨਦਾ, ਪਰ ਐਸ ਗੱਲ ਦਾ ਐਡਾ ਵੱਡਾ ਇਸ਼ੂ ਨਾ ਬਣਾਓ ਕਿ ਆਪਣੇ ਸਾਰੇ ਇਸ ਹਲਕੇ ਦੇ ਵਿੱਚ ਹੀ ਅੱਗ ਲੱਗ ਜੇ। ਇਸ ਗੱਲ ਨੂੰ ਆਪਾਂ ਵਾਪਸ ਮੋੜਨਾ, ਬਾਤ ਦਾ ਬਤੰਗੜ ਨਾ ਬਣਾਓ। ਤੇ ਬੀਬਾ ਜੀ ਦੀਆਂ ਤੇ ਮੈਂ ਤੁਹਾਨੂੰ ਦੱਸ ਹੀ ਦਿੱਤੀਆਂ ਜਿਹੜੇ ਝੂਠ ਮਾਰ ਕੇ ਗਏ ਸੀ, ਉਹਨਾਂ ਨੂੰ ਵੀ ਮੈਂ ਆਪਣਾ ਬੇਨਤੀ ਕਰਦਾ ਵੀ ਬੜਾ ਅਮਨ ਚੈਨ ਨਾਲ ਸਾਡਾ ਸਾਰਾ ਇਹ ਹਲਕਾ ਚੱਲ ਰਿਹਾ। ਕੰਮ ਜਿਹੜੇ ਅਸੀਂ ਵਾਅਦੇ ਕੀਤੇ ਆ, ਅਸੀਂ ਪੂਰੀ ਆਪਦੀ ਕੰਸੰਟਰੇਸ਼ਨ ਉਸ ਪਾਸੇ ਕੀਤੀ ਵੀ ਆ ਤਾਂ ਕਿ ਮੈਂ ਪੂਰੇ ਕੰਮ ਕਰਾ ਸਕਾਂ, ਜੋ ਵਾਅਦੇ ਕੀਤੇ ਆ ਉਹ ਮੈਂ ਪੂਰੇ ਕਰ ਸਕਾਂ। ਔਰ ਅਖੀਰ ਦੇ ਵਿੱਚ ਜਿਹੜੀ ਮੈਂ ਤੁਹਾਨੂੰ ਗੱਲ ਦੱਸੂੰਗਾ ਉਹ ਇਹ ਆ ਕਿ ਆ ਉਸ ਬੱਚੇ ਦਾ ਆਪਦਾ ਬਿਆਨ ਆ, ਖੁਦ ਗਗਨ ਦਾ, ਜਿਹੜਾ ਉਹਨਾਂ ਨੇ ਬਿਆਨ ਦਿੱਤਾ ਆਪਦੀ ਮਰਜ਼ੀ ਨਾਲ ਦਿੱਤਾ ਵੀ ਮੇਰੀ ਕਿਤੇ ਕੋਈ ਕੁੱਟਮਾਰ ਨਹੀਂ ਹੋਈ, ਮੇਰੇ ਕੋਈ ਕਿਤੇ ਪਟਾ ਨਹੀਂ ਵੱਜਿਆ, ਮੈਨੂੰ ਕੋਈ ਨੰਗਾ ਨਹੀਂ ਕੀਤਾ, ਮੈਨੂੰ ਕੋਈ ਅੰਦਰ ਵੀ ਨਹੀਂ ਦਿੱਤਾ, ਥਾਣੇ ਜ਼ਰੂਰ ਗਿਆ ਉਵੇਂ ਜਿਵੇਂ ਬਾਹਰ ਆ ਗਿਆ। ਆ ਉਹਦਾ ਬਿਆਨ ਆ ਜੀ, ਕੋਈ ਇਹ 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 ਕੋਈ ਮੈਂ ਨਹੀਂ ਬੋਲ ਰਿਹਾ। ਵੀ ਸਾਡੀ ਆਪਸ ਵਿੱਚ ਮਿਸ ਅੰਡਰਸਟੈਂਡਿੰਗ ਜ਼ਰੂਰ ਹੋਈ ਆ, ਹਾਂ ਲਿਖਿਆ ਪਿਆ ਉਹਦੇ 'ਚ, ਇਹ ਸਾਰਾ ਕੁਝ ਜੋ ਹੋਇਆ ਇਹ ਮਿਸ ਅੰਡਰਸਟੈਂਡਿੰਗ ਕਰਕੇ ਹੋਇਆ। ਸੋ ਇਹ ਆਹੀ ਗੱਲਾਂ ਮੈਂ ਸਾਰੀਆਂ ਕਲੀਅਰ ਕਰਨ ਵਾਸਤੇ ਆਇਆ ਸੀ ਕਿ ਅਗਰ ਪਰਮਾਤਮਾ ਨਾ ਕਰੇ ਕੋਈ ਅੱਗੇ ਤੋਂ ਵੀ ਕੋਈ ਉਨੀ ਇੱਕੀ ਗੱਲ ਹੁੰਦੀ ਆ, ਕੋਈ ਤੁਹਾਨੂੰ ਕੋਈ ਦੁੱਖ ਤਕਲੀਫ ਆਉਂਦੀ ਆ, ਪਹਿਲੀ ਗੱਲ ਤਾਂ ਰੋਜ਼ ਇੱਥੇ ਸਣੀ ਹੁੰਦਾ ਹੀ ਆ, ਮੇਰੇ ਵੀ ਦੋਨੇ ਟੈਲੀਫੋਨ ਨੰਬਰ ਚੱਲਦੇ ਆ, ਜਦੋਂ ਮਰਜ਼ੀ ਤੁਸੀਂ ਕੋਈ ਗੱਲ ਕਰ ਸਕਦੇ ਹੋ। ਤੁਹਾਡੇ ਨਾਲ ਖਾਸ ਕਰਕੇ ਦੋਦੇ ਨਾਲ ਕਿਸੇ ਕਿਸਮ ਦਾ ਧੱਕਾ ਮੈਂ ਇੱਕ ਪਰਸੈਂਟ ਵੀ ਬਰਦਾਸ਼ਤ ਨਹੀਂ ਕਰੂੰਗਾ। ਮੈਨੂੰ ਪਤਾ ਤੁਹਾਡੀ ਕੀ ਕੀਮਤ ਆ, ਕਿੰਨਾ ਪਿਆਰ ਆ ਮੇਰੇ ਦਿਲ ਦੇ ਵਿੱਚ ਤੁਹਾਡੇ ਪ੍ਰਤੀ।
ਇੰਨਾ ਕੁ ਪਿਆਰ ਆ, ਜੇ ਤੁਸੀਂ ਮੈਨੂੰ ਕਹੋਗੇ ਵੀ ਕਾਕਾ ਇੱਥੇ ਧੁੱਪੇ ਖੜਾ ਰਹਿ ਤੇ ਮੈਂ ਹਿੱਲਦਾ ਨਹੀਂ। ਐਡਾ ਵੱਡਾ ਤੁਹਾਡਾ ਮੇਰੇ ਸਿਰ ਤੇ ਅਹਿਸਾਨ ਆ ਔਰ ਤਾਂ ਜ਼ਿੰਦਗੀ ਮੰਨੂ ਆ। ਇੱਕ ਵਾਰੀ ਕੀਤਾ ਬਹੁਤ ਹੁੰਦਾ ਬੰਦੇ ਦਾ, ਇਹ ਨਹੀਂ ਹੁੰਦਾ ਵੀ ਰੋਜ਼-ਰੋਜ਼ ਆਪਾਂ ਕਿਸੇ ਤੇ ਅਹਿਸਾਨ ਕਰੀਏ। ਕਦੇ ਮਤ ਸੋਚੋ ਵੀ ਤੁਹਾਡੇ ਨਾਲ ਕਿਸੇ ਬੰਦੇ ਨਾਲ ਵੀ ਕੋਈ ਧੱਕਾ ਹੋਵੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਇੱਥੇ ਤੁਸੀਂ ਜੋ ਆਪਣਾ ਸਮਾਂ ਕੱਢ ਕੇ ਆਏ ਹੋ। ਇਹ ਸਾਰੀਆਂ ਗੱਲਾਂ ਮੈਂ ਕਲੀਅਰ ਕਰਨ ਵਾਸਤੇ ਆਇਆ, ਇਹ ਤਾਂ ਸਿਰਫ ਦਿਖਾਉਣ ਵਾਸਤੇ ਆਏ ਆ ਵੀ ਜੇ ਕਿਹੜੀ ਇਹ ਇਹ ਦੱਸੋ ਜੀ, ਇਹਦਾ ਕਿਵੇਂ ਕਰਨਾ ਜਿਹੜੀ ਐਫ ਆਈ ਆਰ ਹੋਈ ਆ?
ਇਹਨਾਂ ਜੀ ਬੱਚੇ ਨਾ ਸਾਰੇ ਉਂਝ ਹੀ ਜਾਵੜੇ ਜੀ, ਜਿਵੇਂ ਉਹ ਕੱਟ ਕਰਕੇ ਤੇ ਇਹ ਨਾ ਸਾਰੇ ਪੂਰੇ ਪਿੰਡ ਚ ਜਾਵੜੇ ਜੀ, ਏਡੀ ਕੋਈ ਮਸਲਾ ਨਹੀਂ ਸੀਗਾ ਨਾ, ਫਿਰ ਸਾਰਿਆਂ ਦੇ ਹੀ ਆ ਗਏ ਜੀ ਵਿੱਚ ਆਪਣੀ ਪਾਰਟੀ ਦੂਜੀ ਸਾਰਿਆਂ ਦੇ ਉਹਨਾਂ ਨੇ।
ਨਹੀਂ, ਪਾਰਟੀ ਦਾ ਤਾਂ ਮਸਲਾ ਹੀ ਨਹੀਂ ਕੋਈ ਯਾਰ, ਮੈਂ ਤਾਂ ਸਮਝਦਾ ਹੀ ਨਹੀਂ ਕੋਈ ਪਾਰਟੀ ਆ। ਹਾਂਜੀ।
ਬੱਬੂ ਦੇ ਬੱਬੂ ਦੇ ਭਰਾ ਦਾ ਵੀ ਇਹੀ ਚਾਚੇ ਦਾ।
ਸਰ ਵੀਡੀਓ ਬੈਠੀ ਵਾਲੋਂ ਪੈ ਗਈ। ਦੂਜਾ ਵਿਰੋਧੀ ਪਾਰਟੀ ਦਾ ਨਾਂ ਲਾਇਆ ਵੀ ਬੱਬੂ ਨੇ ਪਰਚੇ ਕਟਾਏ ਆ, ਤੇ ਮੈਂ ਪਰਚੇ ਕਟਾਏ ਹੁਣ ਮੈਂ ਸਕੇ ਚਾਚੇ ਦੇ ਮੁੰਡੇ ਸਿਰ ਕਟਾਉਂਦਾ ਜੀ, ਨਾਲ ਉਹ ਆਪਣੇ ਨਾਲ ਖੜਾ ਰਹਿੰਦਾ ਕਰਦੇ।
ਸਾਰੇ ਬੰਦੇ ਹੀ ਆ ਸਾਰੇ, ਕਿਸੇ ਦਾ ਉਹ ਨਹੀਂ ਪਾਰਟੀ ਬਾਈ ਕਰਕੇ ਤਾਂ ਪਿਆ ਹੀ ਨਹੀਂ।
ਸਾਰੇ ਐਂ ਦੱਸੋ ਜੀ, ਦੇਖੋ ਮੇਰੀ ਬੇਨਤੀ ਸੁਣੋ, ਆਪਾਂ ਸਾਰੇ ਬੈਠੇ ਆ, ਇਹ ਤੱਤੇ ਕਾਈ ਸਾਰਾ ਕੁਝ ਆਪਣਾ ਹੋ ਹੀ ਜਾਂਦਾ। ਸਾਰੇ ਪਰਚੇ ਕੈਨਸਲ ਕਰਾ ਦਈਏ ਜੋ ਇਹ ਹੋਇਆ ਜੀ, ਆਪਾਂ ਤਾਂ ਕੈਨਸਲ ਕਰਵਾ ਦਾਂਗੇ।
ਆਓ ਬੈਠਾ ਮੇਰੇ ਚਾਚੇ ਦਾ ਮੁੰਡਾ ਜੀ।
ਤੁਹਾਡੇ ਤੇ ਹੋ ਗਿਆ?
ਹਾਂਜੀ, ਆਹ ਬੱਬੂ ਨੇ ਕਟਾਇਆ। ਇਹ ਗੱਲ ਹੋਰ ਸੁਣੋ।
ਹਾਂਜੀ।
ਭਾਈ ਜੀ ਸਾਰੇ ਕਿਹੜਾ ਉੱਥੇ ਜਾਵੜੇ ਨੇ ਜਿਹੜੇ ਜਾਵੜੇ
ਬਾਈ ਜੀ, ਇਕੱਠ 'ਚ ਜਾਵੜੇ ਸਾਰੇ ਹਲਾ ਹਲਾ ਕਰਕੇ ਉੱਥੇ।
ਦੁਕਾਨ ਨਾ ਕਰਕੇ ਸਾਰੇ ਜਾਵੜੇ ਜੀ ਉੱਥੇ।
ਇੱਕ ਮਿੰਟ
ਜਾ ਕੇ ਖੜ ਜਾਂਦੇ ਆ।
ਇੱਕ ਮਿੰਟ।
ਗੱਲ ਆ ਜੀ ਵੀ ਇਕੱਲੇ ਇੱਕ ਸਿੰਗਲ ਬੰਦੇ ਦਾ ਨਾਂ ਨਾ ਕੱਢਿਓ, ਉਹ ਚ ਆਪਣਾ ਸੀਨ ਹੋਰ ਕ੍ਰੀਏਟ ਹੋ ਜਾਊਗਾ ਵੀ ਆਪ ਦਾ ਬਦਲਾ ਕੱਢ ਲਿਆ। ਸਾਰੇ ਕੱਢੇ। ਇਸ ਮੁੱਦੇ ਨੂੰ ਖਤਮ ਕਰੋ ਜੀ।
ਖਤਮ ਕਰ।
ਤੇ ਜਿਹੜੀ ਆਪਣਾ ਫਿਊਚਰ ਆ ਉਹ ਵੀ ਸਭ
ਨਹੀਂ ਨਹੀਂ, ਆਪਾਂ ਪਰਚੇ ਕੈਨਸਲ ਕਰਾ ਦਈਏ, ਕਰਾ ਦਾਂਗੇ, ਕੋਈ ਦਿੱਕਤ
ਜੇ ਅੱਜ ਆਪਾਂ ਇੱਕ ਦਾ ਨਾਂ ਕੱਢਦੇ ਹਾਂ, ਹੋਰ ਗੰਦ ਪੈ ਜਾਊ ਉਸ
ਨਹੀਂ। ਦੇਖੋ, ਮੈਂ ਤਾਂ ਇੱਕੋ ਹੀ ਗੱਲ ਕਹੀ ਆ ਵੀ ਮੈਂ ਆਪਾਂ ਇਹੋ ਜੀ ਸਿਆਸਤ ਇੱਕ ਇੱਕ ਤੁਸੀਂ ਮੈਨੂੰ ਐਂ ਦੱਸੋ, ਇੱਕ ਸਾਲ ਹੋ ਗਿਆ ਜੀ ਮੈਨੂੰ ਤੁਸੀਂ ਇਹ ਵਾਗਡੋਰ ਦਿੱਤੀ ਨੂੰ, ਐਸ ਐਪੀਸੋਡ ਤੋਂ ਪਹਿਲਾਂ ਕਦੇ ਕਦੇ ਵੀ ਕਿਸੇ ਨਾਲ ਕੋਈ ਪ੍ਰੋਬਲਮ ਆਈ ਹੈ?
ਨਹੀਂ ਆਈ ਜੀ, ਨਹੀਂ।
ਆਪਣੀ ਇਹ ਸੋਚ ਹੀ ਨਹੀਂ। ਜੇ ਬਾਈ ਨਹੀਂ ਨਹੀਂ ਆਉਂਦੀ ਜੀ, ਨਹੀਂ। ਜੇ ਬਾਈ ਚਾਂਸ ਕੋਈ ਸਾਤੋਂ ਜਾਣੇ ਅਣਜਾਣੇ ਦੇ ਵਿੱਚ ਕੋਈ ਕਈ ਵਾਰੀ ਨਹੀਂ ਪਤਾ ਲੱਗਦਾ, ਕੋਈ ਥੱਲੇ ਵਾਲੇ ਆਪਣਾ ਲੈਵਲ ਤੇ ਕੋਈ ਉੱਨੀ ਇੱਕੀ ਗੱਲ ਹੋ ਜਾਂਦੀ ਆ, ਤਾਂ ਮੇਰੀ ਸਾਰਿਆਂ ਨੂੰ ਤੁਹਾਨੂੰ ਇਹ ਦੋਨੇ ਹੱਥ ਬੰਨ੍ਹ ਕੇ ਬੇਨਤੀ ਆ ਜੀ ਕਿ ਸਾਡੇ ਧਿਆਨ 'ਚ ਜ਼ਰੂਰ ਲਿਆ ਜਾਇਆ ਕਰੋ। ਅਸੀਂ ਨਾਲ ਦੀ ਨਾਲ ਉੱਥੇ ਹੀ ਗੱਲ ਦਾ ਆਪਾਂ ਨਿਬੇੜਾ ਕਰਾਂਗੇ, ਗੱਲ ਨੂੰ ਵਧਾਉਣਾ ਨਹੀਂ ਕਿਸੇ।
ਭਾਈ ਜੀ, ਇੱਕ ਇੱਕ ਦੁਕਾਨ ਦਾ ਜੂਨੀਅਰ ਪ੍ਰਧਾਨ ਸਾਰੇ ਨਾਲ ਪੰਦਰਾਂ ਤੇਰਾਂ ਮਿੰਟ ਕਮੇਟੀ ਕੋਲੇ ਬੈਠੇ ਆ ਜੀ। ਇਹਨੇ ਉੱਠੀ ਕਰਕੇ ਸਾਰੇ ਇਹੀ ਬੇਨਤੀ ਹੈ ਵੀ ਸਾਰਿਆਂ ਦੇ ਪਰਚੇ ਪੈਸੇ
ਨਹੀਂ, ਕੈਂਸਲ ਕਰਾ ਦਾਂਗੇ ਬਾਈ ਜੀ, ਕੈਂਸਲ ਕਰਾਓ, ਗੱਲ ਹੀ ਕੋਈ ਨਹੀਂ।
ਦੁਕਾਨ ਦਾ ਜੂਨੀਅਰ
ਬੇਨਤੀ ਹੈ ਵੀ ਜਿੰਨੇ ਜਣਿਆਂ ਤੇ ਪਰਚਾ ਹੋਇਆ ਸਾਰਾ ਪਰਚਾ ਕੈਂਸਲ ਹੋ ਜਾਊਗਾ।
ਸਾਰੇ ਕੈਂਸਲ।
ਪਹਿਲੀ ਗੱਲ ਤਾਂ ਦੇਖੋ, ਪਹਿਲੀ ਗੱਲ ਤਾਂ ਤੁਸੀਂ ਸਾਰੇ ਦੁਕਾਨਦਾਰ ਹੋ, ਤੁਹਾਤੋਂ ਮੈਂ ਆਪਦੇ ਵੱਲੋਂ ਸਾਰਿਆਂ ਤੋਂ ਹੱਥ ਬੰਨ੍ਹ ਕੇ ਮਾਫੀ ਮੰਗਦਾ, ਕਿਉਂਕਿ ਤੁਸੀਂ ਕਾਫੀ ਦਿਨਾਂ ਤੋਂ ਇਸ ਐਪੀਸੋਡ ਦੇ ਵੀਰ ਦੀ ਟੱਪ ਰਹੇ ਹੋ। ਰੋਜ਼ ਕੋਈ ਨਾ ਕੋਈ ਨਵਾਂ, ਕੋਈ ਨਾ ਕੋਈ ਆਹ ਹੋ ਗਿਆ, ਕਦੇ ਉਹ ਹੋ ਗਿਆ। ਇਹ ਇਸ ਗੱਲ ਦੀ ਮੈਂ ਮਾਫੀ ਮੰਗਦਾ। ਜਿਵੇਂ ਤੁਸੀਂ ਕਹੋਗੇ ਉਵੇਂ ਹੋਊ। ਗਾਂਹ ਨੂੰ ਕੋਈ ਪ੍ਰਧਾਨ ਜੀ ਤੁਹਾਨੂੰ ਪ੍ਰੋਬਲਮ ਆ ਜੇ, ਸਿੱਧਾ ਮੈਨੂੰ ਕਾਲ ਕਰਿਓ, ਸਣੀ ਨੂੰ ਕਾਲ ਕਰ ਲਓ। ਇਹ ਇਹ ਨੌਬਤ ਆਉਣ ਹੀ ਨਹੀਂ ਦਿੰਦੀ।
ਬਾਈ ਜੀ, ਇਹ ਰਾਜੀਨਾਮਾ ਰਾਤ ਨੂੰ ਹੀ ਹੋ ਗਿਆ ਸੀ।
ਮੈਨੂੰ ਪਤਾ ਜੀ, ਇਹ ਇਹ ਸਾਰਾ ਤੂਲ ਦਿੱਤੀ ਗਈ ਆ, ਇਹ ਸਾਰੀ ਤੂਲ ਦਿੱਤੀ ਗਈ ਆ ਕੱਲੀ ਸਿਆਸੀਆਂ ਰੋਟੀਆਂ ਸੇਕਣ ਦੀ ਖਾਤਰ।
ਇਹ ਜੀ ਮੁੰਡਾ ਬਹੁਤ ਸਿਆਣਾ, ਕਿਸੇ ਵੇਲੇ ਵੀ ਗਲਤ ਗੱਲ ਨਹੀਂ ਕਰਦਾ।
ਬਿਲਕੁਲ ਬਿਲਕੁਲ ਬਿਲਕੁਲ।
ਪਹਿਲੇ ਦੋ
ਨਹੀਂ, ਹੁਣ ਹੁਣ ਦੇ ਹੀ ਦਿੱਤਾ ਲਿਖ ਕੇ ਰਾਜੀ।
ਅਸੀਂ ਦੂਜੇ ਦਿਨ ਵੀ ਗਏ ਜੀ, ਸਾਰੇ
ਉਹ ਵੀ ਜਿਹੜੇ ਤੇ ਪਰਚਾ ਯਾਰ ਉਹ ਕੈਂਸਲ।
ਦੂਜੇ ਦਿਨ ਗਏ ਜੀ, ਅਸੀਂ ਦਿਨੇ ਗਏ, ਸਾਰੀ ਪੰਚਾਇਤ ਸੀਗੀ, ਸਾਰੇ ਕਮੇਟੀ ਮੈਂਬਰ ਸੀ। ਅਸੀਂ ਪੈਰਾਂ ਨੂੰ ਹੱਥ ਲਾ ਕੇ ਕਹਿ ਕੇ ਐਵੇਂ ਰਾਜੀਨਾਮਾ ਕਰ ਲਾ, ਅਸੀਂ ਤੇਰੇ ਨਾਲ ਖੜੇ ਹਾਂ।
ਬਿਲਕੁਲ।
ਫਿਰ ਇੱਕ ਗੱਲ ਹੋਰ ਆ ਜੀ, ਮੈਂ ਸਾਰਿਆਂ ਮੂਹਰੇ ਇੱਕ ਗੱਲ ਦੱਸ ਦਿੰਦਾ।
ਜੀ।
ਬਾਈ ਗੁਰਤੇਜ ਨੇ ਨਾ ਜੀ ਡੀਐਸਪੀ ਨਾਲ ਗੱਲ ਕਰਵਾਈ ਸੀ।
ਜੀ।
ਉਹਨਾਂ ਨੇ ਕਿਹਾ ਵੀ ਸਾਢੇ ਅੱਠ ਵਜੇ ਅਸੀਂ ਤੁਹਾਡੇ ਘਰੇ ਆਵਾਂਗੇ, ਉੱਥੋਂ ਚਾਹ ਪੀ ਕੇ ਜਿਵੇਂ ਵੀ ਤੂੰ ਗਏਗਾ ਗਗਨੇ ਉਵੇਂ ਤੇਰੀ ਸੰਤੁਸ਼ਟੀ ਕਰਾ ਕੇ।
ਠੀਕ।
ਡੀਐਸਪੀ ਨੇ ਆਪ ਗੱਲ ਕਹੀ।
ਠੀਕ ਆ।
ਕਹਿੰਦਾ ਤੁਹਾਡੇ ਘਰੇ ਚਾਹ ਪੀਵਾਂਗੇ, ਬਹਿ ਕੇ ਤੇਰੇ ਨਾਲ ਗੱਲਾਂ ਬਾਤਾਂ ਕਰਾਂਗੇ, ਜਿਵੇਂ ਤੇਰੀ ਮਨ ਦੀ ਹੋਈ। ਕਹਿੰਦਾ ਵੀ ਠੀਕ ਆ। ਕਹਿੰਦਾ ਵੀ ਮੈਂ ਆਪਦੇ ਪਿਓਾਂ ਦੇ ਹਾਣ ਤੋਂ ਮੈਂ ਗਲਤੀ ਨਹੀਂ ਮਨਾਉਂਦਾ, ਜਿਵੇਂ ਵੀ ਤੁਸੀਂ ਕਹੋਗੇ ਮੈਨੂੰ ਮਨਜ਼ੂਰ ਆ। ਸਾਡੇ ਨਾਲ ਬੱਚਾ ਐਵੇਂ ਆਪਾਂ ਗਗਨਾ ਕਿ ਵੀ ਚੁੱਪ ਕਰਕੇ ਸਾਡੇ ਨਾਲ ਆ ਗਏ।
ਠੀਕ।
ਉਹ ਬੰਦਾ ਸਰਾਈ ਦਾ ਭਗਤ।
ਉਹਨੇ ਕਦੇ ਵੀ ਇਨਸਾਨ- ਸਾਨੂੰ ਉਹਨਾਂ ਨੇ ਨੀਕੀ ਕੋਈ ਨਹੀਂ ਕੀਤੀ। ਕਹਿੰਦਾ ਯਾਰ ਜਿਹੜੀ ਹੋ ਗਈ ਚਲੋ ਅਣਜਾਣ ਪੁਣੇ ਹੋ ਗਈ। ਸਾਡੇ ਨਾਲ ਉਦੋਂ ਹੀ ਆ ਗਏ ਜੀ। ਅਸੀਂ ਚਾਰ ਵਜੇ ਘਰੇ ਗਏ, ਸਾਢੇ ਛੇ ਵਜੇ ਮੈਨੂੰ ਫੋਨ ਆਉਣ ਲੱਗੇ ਵੀ ਇੱਥੇ
ਅਸੀਂ ਉਹ ਸਾਢੇ ਕੁ ਤਿੰਨ ਘਰੇ ਜੀ, ਚਾਰ ਵਜੇ ਮੈਂ ਦਾਖਲ
ਚਲੋ।
ਚਿਰ ਦੇ ਵਿੱਚ ਹੋਊਗਾ ਜੀ ਇਹ ਪਰਚਾ?
ਇਹ ਮੇਰੇ ਤੇ ਛੱਡੋ।
ਤੇ ਬਾਈ ਜੀ, ਅੱਗੇ ਵੀ ਜਿਹੜਾ ਕੇਸ ਸੀਗਾ ਨਾ ਜੀ, ਬਾਈ ਜੀ ਨੇ
ਹਾਂਜੀ ਹਾਂਜੀ ਹਾਂਜੀ।
ਸਮਝੌਤਾ ਕਰਵਾਇਆ ਸੀਗਾ। ਉਹ ਵੀ ਵਿੱਚ ਕੇਸ ਇਹਨਾਂ ਦਾ ਪੈਂਡਿੰਗ ਚੱਲੀ ਜਾਂਦਾ ਜੀ, ਉਹ ਵੀ ਰੱਦ ਹੋਣਾ ਚਾਹੀਦਾ ਜੀ।
ਉਹ ਵੀ ਨਿਬੇੜ ਦਾਂਗੇ ਜੀ।
ਬਾਈ ਜੀ, ਸਾਡੀ ਬੇਨਤੀ ਆ ਵੀ ਪਿੰਡ ਦੇ ਵਿੱਚ
ਭਾਈ ਸਾਹਿਬ ਦੇਖੋ, ਮੈਂ ਤਾਂ ਕਦੇ ਰੌਲਾ ਪਵਾ ਕੇ ਹੀ ਨਹੀਂ ਰਾਜੀ।
ਉਹ ਕੈਂਸਲ ਹੋ ਗਿਆ ਜੀ ਉਹ।
ਹੋ ਗਿਆ।
ਇਹ ਹੋਇਆ ਨਹੀਂ ਜੀ।
ਬਾਈ ਜੀ, ਬਾਈ ਸਣੀ ਆਏ ਸੀ। ਬਾਈ ਜੀ, ਤੁਸੀਂ ਆਪਣੇ ਹਿਸਾਬ ਨਾਲ ਹੁਣ ਤੁਸੀਂ
ਹੋ ਗਿਆ ਜੀ ਕੈਂਸਲ।
ਹੋ ਗਿਆ ਜੀ, ਇਹ ਵੀ ਭਰ ਦਿਓ, ਇਹ ਵੀ ਭਰ, ਵਧਾਉਣੀ ਨਹੀਂ ਗੱਲ ਆਪਾਂ।
ਇਹ ਤਾਂ ਜੀ ਉਹ ਗੱਲ ਹੋ ਗਈ, ਬਾਬੇ ਫਰੀਦ ਜੀ ਨੇ ਆਖਿਆ ਕਿ ਮੈਂ ਤਾਂ ਛੱਡਦਾ, ਮੈਨੂੰ ਕੰਬਲੀ ਨਹੀਂ ਛੱਡਦੀ। ਤੇ ਹੁਣ ਕੰਬਲੀ ਨਹੀਂ ਛੱਡਦੀ, ਵਿਚਾਰਾ ਕੀ ਕਰੇ।
ਨਹੀਂ, ਕੋਈ ਗੱਲ ਨਹੀਂ ਜੀ, ਇਹ ਵੀ ਇਹ ਵੀ ਨਿਬੇੜ ਇਹ ਵੀ
ਉਹ ਵੀ ਕੈਂਸਲ। ਕੋਈ ਕਿਸੇ ਤੇ ਵਾਧਾ ਨਹੀਂ ਕਰਦਾ ਯਾਰ।
ਅਸੀਂ ਹਾਂਜੀ।
ਦੁਕਾਨ ਤੋਂ ਹਿਲਦਾ ਬੱਚੇ।
ਨਹੀਂ, ਮੈਂ ਤਾਂ ਮੈਂ ਤਾਂ ਦੇਖੋ ਦੇਖੋ ਮੈਂ ਤਾਂ ਇੱਥੋਂ ਨੰਗੇ ਪੈਰੀ ਜਾਣ ਕੇ ਜਾ ਕੇ ਵੀ ਉਹਦੇ ਕੋਲੇ ਦੁਕਾਨ ਤੇ ਜਾ ਵੜਦਾ। ਮੈਨੂੰ ਮੇਰੇ ਇਹੋ ਜਿਹੀ ਕੋਈ ਈਗੋ ਨਹੀਂ ਬ੍ਰਦਰ, ਮੈਨੂੰ ਤੁਸੀਂ ਬਹੁਤ ਵੱਡਾ ਮਾਣ ਦਿੱਤਾ, ਇਹ ਤਾਂ ਗੱਲ ਹੀ ਛੋਟੀ ਜੀ ਆ। ਹਾਂ, ਮੈਨੂੰ ਕੋਈ ਇਹੋ ਜਿਹੀ ਗੱਲਬਾਤ ਨਹੀਂ।
ਦੁਕਾਨ ਤੇ ਨਹੀਂ।